ਗੁਰੂ ਨਾਨਕ ਪਾਤਸ਼ਾਹ ਜੀ ਦੱਸਦੇ ਨੇ ਕਿ ਜਦੋਂ ਇਹ ਧਰਤੀ ਅਜੇ ਬਣੀ ਨਹੀਂ ਸੀ, ਅਜੇ ਹੋਂਦ ਵਿੱਚ ਨਹੀਂ ਆਈ ਸੀ, ਉਦੋਂ ਇੱਥੇ ਕੀ ਵਰਤ ਰਿਹਾ ਸੀ ਜਿੱਥੇ ਅਸੀਂ ਹੁਣ ਬੈਠੇ ਹੋਏ ਹਾਂ। ਸਤਿਗੁਰ ਜੀ ਬਚਨ ਕਰਦੇ ਨੇ, ਅਰਬਦ ਨਰਬਦ ਧੰਧੂਕਾਰਾ। ਧੰਧੂਕਾਰੇ ਦਾ ਅਰਥ ਹੈ ਸੰਗਤ ਜੀ ਧੁੰਦ ਛਾਈ ਹੋਈ ਸੀ, ਧੁੰਦ ਤੋਂ ਬਿਨਾਂ ਇੱਥੇ ਕੁਛ ਨਹੀਂ ਸੀ ਜਿੱਥੇ ਅਸੀਂ ਬੈਠੇ ਹੋਏ ਹਾਂ। ਅਰਬਦ ਨਰਬਦ ਦਾ ਅਰਥ ਹੈ ਕਿ ਲੱਖਾਂ ਕਰੋੜਾਂ ਕਿਲੋਮੀਟਰ ਤੱਕ, ਉਸ ਤੋਂ ਵੀ ਅੱਗੇ ਜਿਹੜੀ ਅਸੀਂ ਕਥਨੀ ਤੋਂ ਬਿਆਨ ਨਹੀਂ ਕਰ ਸਕਦੇ। ਸਤਿਗੁਰ ਜੀ ਕਹਿੰਦੇ ਨੇ ਕਿ ਇਸ ਜਗ੍ਹਾ ਤੇ ਸਿਰਫ ਤੇ ਸਿਰਫ ਧੁੰਦ ਸੀ। ਅਰਬਦ ਨਰਬਦ ਧੰਧੂਕਾਰਾ, ਧਰਨ ਨਾ ਗਗਨ। ਸਤਿਗੁਰ ਜੀ ਕਹਿੰਦੇ ਨੇ ਕਿ ਇੱਥੇ ਧਰਤੀ ਵੀ ਨਹੀਂ ਸੀ ਤੇ ਨਾ ਹੀ ਇਹ ਅਸਮਾਨ ਸੀ। ਧਰਨ ਨਾ ਗਗਨਾ ਹੁਕਮ ਅਪਾਰਾ, ਪਰ ਹੁਕਮ ਵਰਤ ਰਿਹਾ ਸੀ ਫਿਰ ਵੀ। ਅਕਾਲ ਪੁਰਖ ਦਾ ਜਿਹੜਾ ਹੁਕਮ ਹੁਣ ਵਰਤ ਰਿਹਾ ਹੈ, ਸਤਿਗੁਰ ਜੀ ਕਹਿੰਦੇ ਨੇ ਕਿ ਇਹ ਹੁਕਮ ਇਸੇ ਹੀ ਤਰ੍ਹਾਂ ਵਰਤ ਰਿਹਾ ਸੀ। ਇੱਥੇ ਨਾ ਕੋਈ ਧਰਤੀ ਸੀ, ਨਾ ਕੋਈ ਆਕਾਸ਼ ਸੀ, ਪਰ ਹੁਕਮ ਅਕਾਲ ਪੁਰਖ ਦਾ ਉਸੇ ਹੀ ਤਰ੍ਹਾਂ ਵਰਤ ਰਿਹਾ ਸੀ। ਸਤਿਗੁਰ ਜੀ ਅੱਗੇ ਬਚਨ ਕਰਦੇ ਨੇ, ਨਾ ਦਿਨ ਰੈਨ, ਨਾ ਚੰਦ, ਨਾ ਸੂਰਜ। ਬਹੁਤ ਮਹਿੰਗੇ ਸਤਿਗੁਰਾਂ ਨੇ ਬਚਨ ਕੀਤੇ ਨੇ ਕਿ ਇੱਥੇ ਬ੍ਰਹਿਮੰਡ ਵੀ ਨਹੀਂ ਸੀ, ਨਾ ਉਸ ਸਮੇਂ ਦਿਨ ਸੀ, ਨਾ ਰਾਤ ਸੀ, ਕਿਉਂਕਿ ਦਿਨ ਹੀ ਨਹੀਂ ਹੈ ਤੇ ਰਾਤ ਕਿੱਥੋਂ ਹੋਏਗੀ। ਨਾ ਹੀ ਸਤਿਗੁਰ ਜੀ ਕਹਿੰਦੇ ਨੇ ਇੱਥੇ ਕੋਈ ਚੰਦਰਮਾ ਸੀ, ਨਾ ਤਾਰੇ ਸੀ ਤੇ ਨਾ ਹੀ ਸੂਰਜ ਸੀ। ਕਿੰਨੇ ਮਹਿੰਗੇ ਸਤਿਗੁਰਾਂ ਨੇ ਬਚਨ ਕੀਤੇ ਨੇ, ਜਿੱਥੋਂ ਤੱਕ ਕਿ ਅੱਜ ਦੀ ਵਿਗਿਆਨ ਵੀ ਪਹੁੰਚ ਨਹੀਂ ਸਕਦੀ ਹੈ। ਸੁਨ ਸਮਾਧ ਲਗਾਏ ਦਾ। ਸਤਿਗੁਰ ਜੀ ਕਹਿੰਦੇ ਨੇ ਕਿ ਸੁੰਨ ਅਵਸਥਾ ਸੀ ਇੱਥੇ। ਸੁੰਨ ਅਵਸਥਾ ਦਾ ਅਰਥ ਹੁੰਦਾ ਹੈ ਕਿ ਜਿੱਥੇ ਹਵਾ ਦੀ ਆਵਾਜ਼ ਵੀ ਨਾ ਹੋਵੇ, ਕਿਉਂਕਿ ਉਸ ਸਮੇਂ ਸਤਿਗੁਰ ਜੀ ਕਹਿੰਦੇ ਨੇ ਕਿ ਇੱਥੇ ਹਵਾ ਵੀ ਨਹੀਂ ਸੀ, ਇੰਨੀ ਸ਼ਾਂਤੀ ਸੀ, ਇੰਨੀ ਸੁੰਨ ਅਵਸਥਾ ਸੀ। ਸੁੰਨ ਸਮਾਧ ਲਗਾਏ ਦਾ। ਇਸ ਸੁੰਨ ਅਵਸਥਾ ਵਿੱਚ ਅਕਾਲ ਪੁਰਖ ਸਮਾਧੀ ਲਾ ਕੇ ਬੈਠਾ ਸੀ। ਅਸੀਂ ਤਾਂ ਸੰਗਤ ਜੀ ਧਰਮਾਂ ਨੂੰ ਵੰਡ ਲਿਆ, ਅਸੀਂ ਕਹਿਣ ਲੱਗ ਪਏ ਕਿ ਮੇਰਾ ਗੁਰੂ ਵੱਡਾ ਹੈ, ਮੇਰਾ ਧਰਮ ਵੱਡਾ ਹੈ। ਪਰ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਓੰਕਾਰ ਦਾ ਬਚਨ ਕਰਦੇ ਨੇ ਕਿ ਇੱਕ ਓੰਕਾਰ ਤੋਂ ਇਹ ਸਾਰੀ ਉਤਪਤੀ ਹੋਈ ਸੀ ਤੇ ਇਸ ਸ੍ਰਿਸ਼ਟੀ ਤੇ ਇਸ ਬ੍ਰਹਿਮੰਡ ਦੀ ਉਤਪਤੀ ਤੋਂ ਪਹਿਲੋਂ ਵੀ ਅਕਾਲ ਪੁਰਖ ਪਰਮਾਤਮਾ ਇੱਥੇ ਸੁੰਨ ਸ਼ਾਂਤੀ ਦੀ ਅਵਸਥਾ ਵਿੱਚ ਸਮਾਧੀ ਲਾ ਕੇ ਬੈਠਾ ਸੀ। ਸਤਿਗੁਰ ਜੀ ਅੱਗੇ ਬਚਨ ਕਰਦੇ ਨੇ, ਖਾਣੀ ਨਾ ਬਾਣੀ, ਪੌਣ ਨਾ ਪਾਣੀ।
ਨਾ ਸੰਗਤ ਜੀ ਇੱਥੇ ਪਵਨ ਸੀ ਜਿਹੜੀ ਜਿਹਦੀ ਪਵਨ ਨਾਲ ਅਸੀਂ ਸਵਾਸ ਲੈ ਰਹੇ ਹਾਂ, ਨਾ ਹੀ ਇੱਥੇ ਪਾਣੀ ਸੀ। ਖਾਣੀ ਦਾ ਅਰਥ ਹੈ ਉਹ ਸਾਧਨ ਜਿਹਦੇ ਨਾਲ ਮਨੁੱਖਤਾ ਪੈਦੀ ਪੈਦਾ ਹੁੰਦੀ ਹੈ, ਪਸ਼ੂ ਪੰਛੀ ਪੈਦਾ ਹੁੰਦੇ ਨੇ, ਵਨਸਪਤੀ ਪੈਦਾ ਹੁੰਦੀ ਹੈ। ਸਤਿਗੁਰ ਜੀ ਕਹਿੰਦੇ ਨੇ ਐਸਾ ਕੋਈ ਸਾਧਨ ਵੀ ਉਸ ਸਮੇਂ ਇੱਥੇ ਨਹੀਂ ਸੀ। ਓਪਤ ਖਪਤ ਨਾ ਆਵਣ ਜਾਣੀ, ਨਾ ਕੋਈ ਇੱਥੇ ਆਉਣ ਸੀ ਤੇ ਨਾ ਜਾਣ ਸੀ, ਭਾਵ ਕਿ ਨਾ ਕੋਈ ਇੱਥੇ ਜੰਮਣ ਸੀ ਤੇ ਨਾ ਕੋਈ ਇੱਥੇ ਮਰਨ ਸੀ। ਸਤਿਗੁਰ ਜੀ ਗੁਰੂ ਕੀ ਬਾਣੀ ਵਿੱਚ ਬਚਨ ਕਰਦੇ ਨੇ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਸਾਰੀ ਮਾਨਵਤਾ ਇੱਕ ਹੈ ਤੇ ਸਾਰੇ ਮਾਨਸ ਵੀ ਇੱਕ ਨੇ, ਤੇ ਇੱਕੋ ਹੀ ਦ੍ਰਿਸ਼ਟੀ ਨਾਲ ਉਹਨਾਂ ਨੂੰ ਅਸੀਂ ਵੇਖਣਾ ਚਾਹੀਦਾ, ਉਹਨਾਂ ਨੂੰ ਜਾਣਨਾ ਚਾਹੀਦਾ। ਜਾਤ ਪਾਤ ਊਚ ਨੀਚ ਦੇ ਭੇਦ ਭਾਵ ਤੋਂ ਗੁਰੂ ਨਾਨਕ ਗੁਰੂ ਜਗਤ ਗੁਰੂ ਸਾਨੂੰ ਉੱਪਰ ਉਠਾ ਰਹੇ ਨੇ। ਸਤਿਗੁਰ ਜੀ ਕਹਿੰਦੇ ਨੇ ਕਿ ਇੱਥੇ ਸਿਰਫ ਤੇ ਸਿਰਫ ਧੁੰਦ ਸੀ। ਤੇ ਫੇਰ ਬਚਨ ਕੇ ਸਵਾਲ ਪੈਦਾ ਹੁੰਦਾ ਹੈ ਕਿ ਫਿਰ ਇਹ ਸ੍ਰਿਸ਼ਟੀ ਕਿਵੇਂ ਬਣੀ, ਇਹ ਇੰਨਾ ਪਸਾਰਾ ਕਿਵੇਂ ਬਣ ਗਿਆ, ਧਰਤੀ ਬ੍ਰਹਿਮੰਡ ਇਹ ਪਸਾਰਾ ਕਿਵੇਂ ਬਣ ਗਿਆ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸ਼ੁਰੂਆਤ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਜਪਜੀ ਦੀ ਬਾਣੀ 'ਚ ਬਚਨ ਕਰਦੇ ਨੇ, ਕੀਤਾ ਪਸਾਓ ਏਕੋ ਕਵਾਓ। ਪਸਾਓ ਦਾ ਅਰਥ ਹੈ ਸੰਗਤ ਜੀ ਆਵਾਜ਼, ਵੱਡਾ ਧਮਾਕਾ, ਜੋ ਕਿ ਨਾ ਕਿਸੇ ਬੰਬ ਦਾ ਸੀ ਨਾ ਮਜ਼ਾਇਲ ਦਾ ਸੀ। ਕਿਹਦਾ ਧਮਾਕਾ ਸੀ, ਕਿਹਦੀ ਵੱਡੀ ਆਵਾਜ਼ ਆਈ? ਏਕੋ ਕਵਾਓ। ਕਵਾਓ ਦਾ ਅਰਥ ਹੁੰਦਾ ਹੈ ਆਵਾਜ਼। ਅੱਜ ਵੀ ਪੰਜਾਬ ਵਿੱਚ ਬਹੁਤ ਸਾਰੇ ਮਾਈ ਭਾਈ ਇਸ ਤਰ੍ਹਾਂ ਬਚਨ ਕਰਦੇ ਨੇ ਕਿ ਤੂੰ ਕੂੰਦਾ ਕਿਉਂ ਨਹੀਂ? ਆਪਾਂ ਤਾਂ ਕਹਿੰਦੇ ਆ ਨਾ ਤੂੰ ਬੋਲਦਾ ਕਿਉਂ ਨਹੀਂ, ਤੇ ਬਹੁਤ ਮਾਈ ਭਾਈ ਅੱਜ ਵੀ ਬਚਨ ਕਰਦੇ ਨੇ ਤੂੰ ਕੂੰਦਾ ਕਿਉਂ ਨਹੀਂ। ਕੂਣ ਦਾ ਅਰਥ ਹੈ ਆਵਾਜ਼। ਸਤਿਗੁਰ ਜੀ ਕਹਿੰਦੇ ਨੇ ਕੀਤਾ ਪਸਾਓ, ਵੱਡਾ ਧਮਾਕਾ ਹੋਇਆ ਜਿਹਨੂੰ ਅੱਜ ਕੱਲ੍ਹ ਸਾਇੰਸ ਵਿੱਚ ਬਿਗ ਬੈਂਗ ਕਹਿੰਦੇ ਨੇ। ਸਤਿਗੁਰ ਜੀ ਕਹਿੰਦੇ ਨੇ ਕਿ ਬਹੁਤ ਵੱਡਾ ਧਮਾਕਾ ਹੋਇਆ, ਬਹੁਤ ਵੱਡੀ ਆਵਾਜ਼ ਆਈ ਤੇ ਉਸ ਆਵਾਜ਼ ਦੇ ਧਮਾਕੇ ਨਾਲ ਜਿਹੜੀ ਧੁੰਦ ਸੀ ਉਹ ਜਲ ਦਾ ਰੂਪ ਧਾਰਨ ਕਰ ਗਈ, ਬਰਫ਼ ਦਾ ਰੂਪ ਧਾਰਨ ਕਰ ਗਈ। ਸਤਿਗੁਰੂ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਇਸੇ ਕਰਕੇ ਹੀ ਬਚਨ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਧਰਤੀ ਦਾ ਸਭ ਤੋਂ ਜਿਹੜਾ ਪਹਿਲਾ ਜੀਵ ਹੈ ਉਹ ਪਾਣੀ ਹੈ, ਜਲ ਹੈ।
ਤੇ ਸਾਡਾ ਹਿੰਦੂ ਧਰਮ ਤਾਂ ਸ਼ੁਰੂ ਤੋਂ ਹੀ ਜਲ ਨੂੰ ਦੇਵਤਾ ਮੰਨਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਇੱਥੇ ਸਭ ਤੋਂ ਪਹਿਲੋਂ ਜਲ ਭਾਵ ਕਿ ਪਾਣੀ ਦੀ ਉਤਪਤੀ ਹੋਈ ਹੈ। ਪਹਿਲਾ ਪਾਣੀ ਜਿਉ ਹੈ ਜਿਤ ਹਰਿਆ ਸਭ ਕੋਇ। ਉਸ ਪਾਣੀ ਤੋਂ ਹਰਿਆਲੀ ਭਾਵ ਕਿ ਵਨਸਪਤਾ ਵਨਸਪਤੀ ਪੈਦਾ ਹੋਈ ਹੈ ਤੇ ਵਨਸਪਤੀ ਤੋਂ ਅੱਗੇ ਜੀਵ ਜੰਤੂ ਪੈਦਾ ਹੋਏ, ਉਹਨਾਂ ਵਿੱਚੋਂ ਮਨੁੱਖ ਪੈਦਾ ਹੋਇਆ ਤੇ ਮਨੁੱਖ ਸਾਰੀ ਕਾਇਨਾਤ ਵਿੱਚੋਂ ਸ੍ਰੇਸ਼ਟ ਜੀਵ ਹੈ ਇਸ ਧਰਤੀ ਦਾ। ਤੇ ਅਕਾਲ ਪੁਰਖ ਨੇ ਮਨੁੱਖ ਦੀ ਸੁਰਤ ਵਿੱਚ ਆਪਣਾ ਟਿਕਾਣਾ ਕਰ ਲਿਆ। ਮਨੁੱਖ ਦੀ ਸੁਰਤ ਸੰਗਤ ਜੀ ਜਿਹੜੀ ਆ ਭਰਵੱਟਿਆਂ ਤੋਂ ਉੱਪਰਲੀ ਜਗ੍ਹਾ ਹੈ ਸਾਡੀ, ਇੰਨੀ ਜਗ੍ਹਾ, ਇਹ ਬ੍ਰਹਿਮੰਡ ਹੈ। ਅਕਾਲ ਪੁਰਖ ਨੇ ਇੱਥੇ ਵਾਸਾ ਕੀਤਾ ਹੈ। ਤੇ ਜਿਹੜੀ ਸਾਡੀ ਭਰਵੱਟਿਆਂ ਤੋਂ ਇੰਨੀ ਥੱਲੇ ਜਗ੍ਹਾ ਹੈ ਜਿਹੜੀ ਇਹ ਇਹ ਸੰਸਾਰ ਹੈ। ਇੱਥੇ ਅਸੀਂ ਵੇਖਦੇ ਹਾਂ ਸੰਗਤ ਜੀ ਕਿ ਭਰਵੱਟਿਆਂ ਤੋਂ ਥੱਲੇ ਸੱਤ ਛੇਕ ਨੇ ਸਾਡੀ ਖੋਪੜੀ ਨੂੰ। ਸਾਨੂੰ ਨੇਤਰਾਂ ਦਾ ਰਸ ਹੈ, ਨਾਸਕਾ ਦਾ ਰਸ ਹੈ, ਕੰਨਾਂ ਦਾ ਰਸ ਹੈ, ਜੀਭਾ ਦਾ ਰਸ ਹੈ, ਸਾਰੇ ਰਸ ਭਰਵੱਟਿਆਂ ਤੋਂ ਠੋਡੀ ਤੱਕ। ਤੇ ਇਸ ਤੋਂ ਉੱਪਰ ਭਰਵੱਟਿਆਂ ਤੋਂ ਉੱਪਰ ਜਿਹੜੀ ਖੋਪੜੀ ਹੈ, ਇਸ ਵਿੱਚ ਸਤਿਗੁਰ ਅਕਾਲ ਪੁਰਖ ਪਰਮਾਤਮਾ ਨੇ ਵਾਸਾ ਕੀਤਾ ਹੈ। ਸੁੰਨ ਮੰਡਲ ਇੱਕ ਜੋਗੀ ਬੈਸੈ, ਨਾਰ ਨਾ ਪੁਰਖ ਕਹੋ ਕੌਣ ਕੈਸੇ। ਸੁੰਨ ਮੰਡਲ ਵਿੱਚ ਇੱਕ ਜੋਗੀ ਬੈਠਾ ਹੈ। ਸੁੰਨ ਮੰਡਲ ਜਿਹੜੀ ਭਰਵੱਟਿਆਂ ਤੋਂ ਸਾਡੀ ਉੱਪਰਲੀ ਜਗ੍ਹਾ ਹੈ, ਉੱਥੇ ਅਕਾਲ ਪੁਰਖ ਨੇ ਵਾਸਾ ਕੀਤਾ ਹੈ। ਤੇ ਜਦੋਂ ਸ਼ਬਦ ਚੱਲਦਾ ਹੈ, ਸ਼ਬਦ ਤੇ ਸੁਰਤ ਦਾ ਮੇਲ ਹੁੰਦਾ ਹੈ ਤੇ ਉਹਨਾਂ ਸਰੀਰਾਂ ਤੇ ਅਕਾਲ ਪੁਰਖ ਦੀ ਅਪਾਰ ਰਹਿਮਤ ਹੋ ਜਾਂਦੀ ਹੈ। ਅਕਾਲ ਪੁਰਖ ਉਹਨਾਂ ਸਰੀਰਾਂ ਵਿੱਚ ਆਪ ਵਰਤਦਾ ਹੈ। ਤੇ ਜਦੋਂ ਸੰਗਤ ਜੀ ਉਸ ਸੁਰਤ ਵਿੱਚ ਪੰਜ ਵਿਕਾਰ ਚੱਲਦੇ ਨੇ, ਰਸ ਕਸ ਚੱਲਦੇ ਨੇ, ਤੇ ਫਿਰ ਅਕਾਲ ਪੁਰਖ ਚੁੱਪ ਕਰਕੇ ਬੈਠ ਜਾਂਦਾ ਹੈ। ਕੋਈ ਵੀ ਸਿਆਣਾ ਇਨਸਾਨ ਸੰਗਤ ਜੀ ਜਦੋਂ ਰੌਲਾ ਪੈਂਦਾ ਹੋਵੇ ਨਾ, ਉਦੋਂ ਚੁੱਪ ਕਰਕੇ ਬੈਠ ਜਾਂਦਾ ਹੈ। ਤੇ ਵਿਕਾਰਾਂ ਦੇ ਰੌਲੇ ਵਿੱਚ ਜਦੋਂ ਸਾਡੀ ਸੁਰਤ ਵਿੱਚ ਵਿਕਾਰਾਂ ਦਾ ਰੌਲਾ ਸ਼ੋਰ ਪੈਂਦਾ ਹੈ ਤੇ ਅਕਾਲ ਪੁਰਖ ਫਿਰ ਚੁੱਪ ਕਰਕੇ ਬੈਠ ਜਾਂਦਾ ਹੈ, ਫਿਰ ਮਨੁੱਖ ਨੂੰ ਉਹਦੇ ਹਾਲ ਤੇ ਛੱਡ ਜਾਂਦਾ ਹੈ। ਤੇ ਅਸੀਂ ਸੰਗਤ ਜੀ ਕਦੇ ਵੀ ਆਪਣੇ ਹਾਲ ਤੇ ਨਹੀਂ ਰਹਿਣਾ ਹੈ, ਅਸੀਂ ਅਕਾਲ ਪੁਰਖ ਪਰਮਾਤਮਾ ਦੇ ਹਾਲ ਤੇ ਰਹਿਣਾ ਹੈ। ਜਿਨ੍ਹਾਂ ਸਰੀਰਾਂ ਨੇ ਆਪਣੇ ਜਨਮ ਤੇ ਮਰਨ ਨੂੰ ਕਟਾਉਣਾ ਕੀਤਾ, ਉਹਨਾਂ ਨੇ ਹਮੇਸ਼ਾ ਅਕਾਲ ਪੁਰਖ ਦੇ ਸ਼ਬਦ ਨੂੰ ਆਪਣੀ ਸੁਰਤ ਵਿੱਚ ਚਲਾਉਣਾ ਕੀਤਾ, ਮਾਤਾ ਪਿਤਾ ਦੀ ਸੇਵਾ ਕੀਤੀ ਤੇ ਉਹਨਾਂ ਸਰੀਰਾਂ ਦਾ ਆਇਆ ਸਫਲਾ ਹੋ ਗਿਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡਾ ਵੀ ਆਇਆ ਸਫਲਾ ਕਰਨ।